ਸਤਿ ਸ਼੍ਰੀ ਅਕਾਲ ਬੱਚਿਓ। ਅਸੀਂ ਧਨੀ ਰਾਮ ਚਾਤ੍ਰਿਕ ਜੀ ਦੀ ਪਹਿਲੀ ਰਚਨਾ ਚਰਖਾ ਜਿਹੜੀ ਹੈ, ਉਹਨੂੰ ਪੜ੍ਹ ਚੁੱਕੇ ਹਾਂ। ਅੱਜ ਅਸੀਂ ਧਨੀ ਰਾਮ ਚਾਤ੍ਰਿਕ ਜੀ ਦੀ ਦੂਜੀ ਰਚਨਾ, ਜਿਹਦਾ ਸਿਰਲੇਖ ਹੈ ਆਜ਼ਾਦੀ (ਰੁਬਾਈ), ਦੇ ਬਾਰੇ ਪੜ੍ਹਾਂਗੇ। ਸੋ ਇਸ ਰੁਬਾਈ ਦੇ ਵਿੱਚ ਧਨੀ ਰਾਮ ਚਾਤ੍ਰਿਕ ਜੀ ਨੇ ਕਹਿ ਰਹੇ ਨੇ ਕਿ ਜਦੋਂ ਵਿਅਕਤੀ ਨੂੰ, ਮਨੁੱਖ ਨੂੰ ਦੇਸ਼ ਦੀ ਆਜ਼ਾਦੀ ਦਾ ਇਸ਼ਕ ਲੱਗ ਜਾਂਦਾ ਹੈ, ਤਾਂ ਸੰਸਾਰਿਕ ਪਦਾਰਥ ਜਿਹੜੇ ਨੇ, ਉਹ ਸੰਸਾਰਿਕ ਪਦਾਰਥ ਜਿਵੇਂ ਹੁਸਨ ਹੋ ਗਿਆ, ਮਹਿਲ ਮੁਨਾਰੇ ਹੋ ਗਏ, ਮੇਲੇ ਹੋ ਗਏ, ਉਹਨਾਂ ਦੇ ਜਿਹੜੇ ਸਵਾਦ ਨੇ ਉਹ ਭੁੱਲ ਜਾਂਦੇ ਨੇ ਅਤੇ ਮਨੁੱਖ ਨੂੰ ਆਜ਼ਾਦੀ ਦੀ ਪ੍ਰਾਪਤੀ ਤੋਂ ਬਿਨਾਂ ਹੋਰ ਕੁਝ ਵੀ ਚੰਗਾ ਜਿਹੜਾ ਹੈ ਉਹ ਨਹੀਂ ਲੱਗਦਾ। ਸੋ ਆਓ ਆਪਾਂ ਉਹਨਾਂ ਦੀ ਦੂਜੀ ਰਚਨਾ ਆਜ਼ਾਦੀ (ਰੁਬਾਈ) ਨੂੰ ਪੜ੍ਹ ਰਹੇ ਹਾਂ। ਹੁਸਨ ਪਦਾਰਥ ਮਹਿਲ ਮੁਨਾਰੇ, ਮੇਲੇ ਅਤੇ ਨਜ਼ਾਰੇ। ਹੁਸਨ, ਇੱਥੇ ਗੱਲ ਕੀਤੀ ਆ ਸੁੰਦਰਤਾ ਦੀ, ਪਦਾਰਥ ਜੋ ਸੰਸਾਰਿਕ ਪਦਾਰਥ ਨੇ, ਮਹਿਲ ਮੁਨਾਰੇ ਕੋਠੀਆਂ ਮਹਿਲਾਂ ਦੀ ਗੱਲ ਕੀਤੀ ਹੈ, ਮੇਲੇ ਅਤੇ ਨਜ਼ਾਰੇ ਦੁਨੀਆ ਦੇ ਮੇਲੇ ਰੌਣਕਾਂ ਦੀ ਗੱਲ ਕੀਤੀ ਹੈ। ਹੁਸਨ ਪਦਾਰਥ ਮਹਿਲ ਮੁਨਾਰੇ, ਮੇਲੇ ਅਤੇ ਨਜ਼ਾਰੇ, ਦੀਦੇ ਖੀਵੇ ਹੋਏ ਤੱਕ ਤੱਕ ਸੁਚੱਜ ਜਗਤ ਦੇ ਸਾਰੇ। ਦੀਦੇ ਭਾਵ ਅੱਖਾਂ, ਖੀਵੇ ਭਾਵ ਮਸਤ ਹੋ ਗਏ ਨੇ, ਤੱਕ ਤੱਕ ਸੁਚੱਜ ਜਗਤ ਦੇ ਸਾਰੇ। ਸੁਚੱਜ ਹੁੰਦਾ ਸੁੰਦਰ ਚੀਜ਼ਾਂ ਨੂੰ, ਜਗਤ ਦੇ ਸਾਰੇ, ਸਾਰੇ ਸੰਸਾਰ ਦੀਆਂ। ਕਵੀ ਕਹਿੰਦਾ ਕਿ ਹੁਸਨ ਪਦਾਰਥ ਮਹਿਲ ਮੁਨਾਰੇ, ਮੇਲੇ ਅਤੇ ਨਜ਼ਾਰੇ, ਦੀਦੇ ਖੀਵੇ ਹੋਏ ਤੱਕ ਤੱਕ ਸੁਚੱਜ ਜਗਤ ਦੇ ਸਾਰੇ। ਕਿ ਖੂਬਸੂਰਤੀ ਨੂੰ, ਸੁੰਦਰਤਾ ਨੂੰ, ਸੰਸਾਰ ਦੇ ਹੋਰ ਵੱਖਰੇ ਵੱਖਰੇ ਪਦਾਰਥਾਂ ਨੂੰ, ਉੱਚੇ ਉੱਚੇ ਮਹਿਲ ਮੁਨਾਰਿਆਂ ਨੂੰ, ਕੋਠੀਆਂ ਨੂੰ, ਮੇਲਿਆਂ ਅਤੇ ਨਜ਼ਾਰਿਆਂ ਨੂੰ ਤੱਕਦਿਆਂ ਹੋਇਆਂ, ਦੇਖਦਿਆਂ ਹੋਇਆਂ, ਦੀਦੇ ਭਾਵ ਅੱਖਾਂ ਜਿਹੜੀਆਂ ਨੇ ਉਹ ਕੀ ਨੇ? ਖੀਵੀਆਂ ਹੋ ਗਈਆਂ ਨੇ, ਮਸਤ ਹੋ ਗਈਆਂ ਨੇ। ਤੱਕ ਤੱਕ ਸੁਚੱਜ ਜਗਤ ਦੇ ਸਾਰੇ, ਕਿ ਸੁਚੱਜੇ ਜਗਤ ਦੀਆਂ ਸੁੰਦਰ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੇ ਦੀਦੇ ਨੇ, ਅੱਖਾਂ ਨੇ, ਉਹ ਕੀ ਹੋ ਗਈਆਂ ਨੇ? ਖੀਵੀਆਂ ਹੋ ਗਈਆਂ ਨੇ, ਭਾਵ ਮਸਤ ਹੋ ਗਈਆਂ ਨੇ। ਪਰ ਜਦ ਤੋਂ ਆਜ਼ਾਦ ਜਗਤ ਦੇ ਪੈਣ ਲੱਗੇ ਝਲਕਾਰੇ। ਕਹਿੰਦਾ ਕਿ ਜਦੋਂ ਤੋਂ ਆਜ਼ਾਦ ਮੁਲਕ ਦੇ ਜਿਹੜੇ ਝਲਕਾਰੇ ਨੇ, ਖੁਸ਼ੀ ਦੇ, ਖੁਸ਼ਹਾਲੀ ਦੇ ਬਾਰੇ ਜਦੋਂ ਪਤਾ ਲੱਗਿਆ, ਇਸ਼ਕ ਤੇਰੇ ਦੇ ਚਾਅ ਦੀਆਂ ਚੀਸਾਂ ਸਾਰੇ ਸੁਆਦ ਵਿਸਾਰੇ। ਕਿ ਉਸ ਦੇਸ਼ ਦੀ ਆਜ਼ਾਦੀ ਨੂੰ ਪ੍ਰਾਪਤ ਕਰਨ ਦੇ ਲਈ ਜਿਹੜੇ ਦਿਲ ਦੇ ਵਿੱਚ ਚੀਸਾਂ ਨੇ ਉੱਠਣ ਲੱਗੀਆਂ ਨੇ, ਤੇ ਸਾਰੇ ਸਵਾਦ ਜਿਹੜੇ ਨੇ ਉਹਨਾਂ ਚੀਸਾਂ ਦੇ ਨੂੰ ਦੇ ਅੱਗੇ ਜਿਹੜੇ ਨੇ ਉਹ ਦੁਨੀਆ ਦੇ ਸਾਰੇ ਸਵਾਦ ਜਿਹੜੇ ਨੇ ਉਹ ਕੀ ਹੋ ਗਏ ਨੇ? ਉਹ ਵਿਸਰ ਗਏ ਨੇ। ਉਹ ਸਵਾਦ ਜਿਹੜੇ ਨੇ ਉਹ ਭੁੱਲ ਗਏ ਨੇ। ਸੋ ਇਹਦੇ ਵਿੱਚ ਕਵੀ ਕਹਿ ਰਹੇ ਨੇ ਕਿ ਜਦੋਂ ਵਿਅਕਤੀ ਨੂੰ, ਬੰਦੇ ਨੂੰ, ਮਨੁੱਖ ਨੂੰ ਦੇਸ਼ ਦੀ ਆਜ਼ਾਦੀ ਦੀ ਦਾ ਇਸ਼ਕ ਜਿਹੜਾ ਹੈਗਾ ਉਹ ਲੱਗ ਜਾਵੇ, ਤਾਂ ਉਹਨੂੰ ਸੰਸਾਰਿਕ ਪਦਾਰਥ ਜਿਹੜੇ ਹੈ ਉਹ ਵਿਸਰ ਜਾਂਦੇ ਨੇ।